ਪੰਜਾਬੀਓ ਜਾਗ ਜਾਓ ਕਿਉਂਕਿ ਹੁਣ ਪੰਜਾਬ ਦੇ ਘਰਾਂ ਚੋਂ ਪਾਣੀ ਮੁੱਕਦਾ ਜਾ ਰਿਹਾ ਜੀ ਹਾਂ ਇਹ ਤਸਵੀਰਾਂ ਚ ਜਿਹੜਾ ਬੰਦਾ ਤੁਸੀਂ ਦੇਖ ਰਹੇ ਹੋ ਇਹ ਬੰਦਾ ਪਾਣੀ ਦੀ ਭਾਲ ਦੇ ਵਿੱਚ ਲੋਕਾਂ ਦੇ ਬੂਹੇ ਖੜਕਾ ਰਿਹਾ ਕਿ ਇਸ ਨੂੰ ਪੀਣ ਲਈ ਪਾਣੀ ਮਿਲ ਜਾਵੇ ਪਰ ਬਦਕਿਸਮਤੀ ਘਰਾਂ ਦੇ ਵਿੱਚ ਪਾਣੀ ਦੀ ਬੂੰਦ ਤੱਕ ਨਹੀਂ ਫਿਰ ਆਪਣੀ ਪਿਆਸ ਬੁਝਾਉਣ ਦੇ ਲਈ ਇਹ ਬੰਦਾ ਦੇਖੋ ਕਿਵੇਂ ਟੂਟੀਆਂ ਨੂੰ ਚੱਟਣ ਲੱਗਿਆ ਪਰ ਟੂਟੀਆਂ ਦੇ ਵਿੱਚ ਵੀ ਪਾਣੀ ਨਹੀਂ ਜਿਸ ਤੋਂ ਬਾਅਦ ਬੰਦੇ ਦਾ ਗਲਾ ਜਾਂ ਕਹਿ ਲੋ ਸੰਗ ਸੁੱਕ ਗਿਆ ਤੇ ਬੰਦਾ ਗਸ਼ ਖਾ ਕੇ ਧਰਤੀ ਉੱਤੇ ਡਿੱਗ ਗਿਆ ਹੁਣ ਤੁਸੀਂ ਦੇਖ ਹੀ ਲਿਆ ਕਿ ਪਾਣੀ ਨਾ ਮਿਲਣ ਕਾਰਨ ਬੰਦੇ ਦਾ ਕੀ ਹਾਲ ਹੋ ਰਿਹਾ ਇਹ ਤਸਵੀਰਾਂ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੇ ਸ਼ਹਿਰ ਸੰਗਰੂਰ ਦੇ ਅਜੀਤਨਗਰ ਦੀਆਂ ਨੇ ਜਿੱਥੇ ਬੂੰਦ-ਬੂੰਦ ਨੂੰ ਤਰਸ ਗਏ ਪੁੱਤ ਦਰਿਆਵਾਂ ਦੇ ਹਾਂਜੀ ਭਾਜੀ ਕੀ ਨਾਮ ਤੁਹਾਡਾ ਮੇਰਾ ਇਹ ਅਵਤਾਰ ਸਿੰਘ ਤਾਰਾ ਜੀ ਸਰਕਾਰ ਜਿਸੀ ਦੇਖ ਰਿਹਾ ਸੋਸ਼ਲ ਮੀਡੀਆ ਤੇ ਤੁਸੀਂ ਵੱਖਰੇ ਢੰਗ ਨਾਲ ਜਿਹੜੀ ਤੁਹਾਡੇ ਪਾਣੀ ਦੀ ਸਮੱਸਿਆ ਹੈਗੀ ਹੈ ਮਹੱਲੇ 'ਚ ਤੁਸੀਂ ਵੱਖਰੇ ਢੰਗ ਨਾਲ ਉਸ ਨੂੰ ਉਜਾਗਰ ਕਰ ਰਹੇ ਹੋ ਟੂਟੀਆਂ ਦੇ ਜੀਭਾ ਲਾ ਰਹੇ ਹੋ ਇੱਕ ਬੂੰਦ-ਬੂੰਦ ਲਈ ਤਰਸ ਰਹੇ ਕੀ ਮੰਗ ਰਹੇ ਬੂੰਦ-ਬੂੰਦ ਨੂੰ ਤਰਸੇ ਤਰਸਾਤੇ ਸਰਕਾਰਾਂ ਨੇ ਤਰਸਾਤੇ ਮੈਕਮੇ ਨੇ ਤਰਸਾਤੇ ਜਿਹੜੀਆਂ ਕੰਪਨੀਆਂ ਨੇ ਛਾਪ ਲੌਜੀ ਕੰਪਨੀਆਂ ਉਹਨੇ ਤਰਸਾਤੇ 10 ਸਾਲ ਦਾ ਐਗਰੀਮੈਂਟ ਹੋਇਆ ਹੋਇਆ ਸੀਗਾ 2016 ਦੇ ਵਿੱਚ 17 ਦੇ ਵਿੱਚ ਕਾਂਗਰਸ ਸਰਕਾਰ ਆ ਗਈ ਉਸ ਤੋਂ ਬਾਅਦ ਆਪ ਦੀ ਸਰਕਾਰ ਆਈ ਇਹਨਾਂ ਨੇ ਵਾਅਦਾ ਕੀਤਾ ਦੀਗਾ ਬੀਐਸਸੀ ਜੀਡੀ ਪਾਣੀ ਦੀ ਸਰਨ ਨੂੰ ਵੱਡੀ ਸਮੱਸਿਆ ਸਾਡੇ ਜੀਤ ਨਗਰ ਦੇ ਵਿੱਚ ਪਾਣੀ ਦੀ ਸੀਗੀ ਪਾਣੀ ਦਾ ਇੱਕ ਟੂਬਲ ਲੱਗਣਾ ਸੀਗਾ ਨਵਾਂ ਉਹ ਟੂਬਲ ਨਹੀਂ ਲਗਾਇਆ ਗਿਆ ਹੋਰ ਮੁਹੱਲਿਆਂ ਤੋਂ ਵਿੱਚ ਜਿਹੜੀਆਂ ਟੂ ਟੂਟੀਆਂ ਨੇ ਟੂਬਲ ਨੇਗੇ ਉਹਨਾਂ ਦਾ ਰਾਹੀ ਪਾਣੀ ਆਉਂਦਾ ਨਾਟੂਵਲ ਨੇ ਖਰਾਬ ਨੇ ਸੰਗਰੂਰ ਦੇ ਵਿੱਚ ਪਾਣੀ ਨੂੰ ਹੀ ਨਹੀਂ ਮਤਲਬ ਇੱਕ ਚੀਜ਼ ਨੂੰ ਪਹਿਲ ਦਿੱਤੀ ਜਾ ਰਹੀ ਹੈ ਪਾਣੀ ਨਹੀਂ ਮਿਲ ਰਿਹਾ ਸਾਨੂੰ ਕਿਹੜਾ ਮਹੱਲਾ ਜਿਹੜਾ ਸਭ ਤੋਂ ਵੱਧ ਪਾਣੀ ਦੀ ਸਮੱਸਿਆ ਵਾਲੀ ਜਗ੍ਹਾ ਦੇਖੋ ਜੀ ਮਹੱਲੇ ਤਾਂ ਬਹੁਤ ਹੋਰ ਵੀ ਮਹੱਲੇ ਨੇ ਪਰ ਜੀਤ ਨਗਰ ਦਾ ਮਹੱਲਾ ਜਿਹੜਾ ਇਹ ਜਗਾ ਜਿਹਦੇ ਵਿੱਚ ਤਿੰਨ ਤਿੰਨ ਚਾਰ ਚਾਰ ਦਿਨ ਪਾਣੀ ਨਹੀਂ ਆਉਂਦਾ ਮੁੱਲ ਟੈਂਕਰ ਹਜ਼ਾਰ ਹਜ਼ਾਰ ਰੁਪਏ ਦੇ ਮੁੱਲ ਟੈਂਕਰ ਮੰਗਾਉਣੇ ਸਮਾਜ ਸੇਵੀ ਭਰਾ ਪੈਸੇ ਦਿੰਦੇ ਨੇਗੇ ਇਹ ਹਾਲ ਨੇ ਸਾਡੇ ਜੀ ਸਰਕਾਰਾਂ ਨਹੀਂ ਸੁਣ ਰਹੀਆਂ ਹੈਗੀਆਂ ਮੈਕਬੀ ਵਾਲੇ ਨਹੀਂ ਸੁਣ ਰਹੇ ਕੰਪਨੀ ਵਾਲੇ ਨਹੀਂ ਸੁਣ ਰਹੇ ਅਸੀਂ ਆਗਰੇ ਇਸ ਤਰ੍ਹਾਂ ਪ੍ਰੋਟੈਕਟ ਨਹੀਂ ਕਰਾਂਗੇ ਤਾਂ ਹੋਰ ਮੈਂ ਕਹਿੰਦਾ ਮਹਿਕਮਿਆਂ ਤੱਕ ਐਮਐਲਏ ਸਾਹਿਬ ਤੱਕ ਡੀਸੀ ਤੱਕ ਪ੍ਰਸ਼ਾਸਨ ਤੱਕ ਕਿੱਦੇ ਤੱਕ ਨਹੀਂ ਪਹੁੰਚ ਕੀਤੀ ਆ ਲੈਟਰ ਪਾਏ ਨੇ ਮੇਰੇ ਲਵੇ ਟਰੰਕ ਭਰਿਆ ਜਿੰਨੇ ਮਰਜ਼ੀ ਲੈ ਲੋ ਇਹ ਥੱਕ ਹਰ ਕੇ ਕੁੱਤੇ ਵਾਂਗ ਜੀਭ ਘੱਡੂ ਕੁੱਤੇ ਬਣਾਤੇ ਇਹਨਾਂ ਨੇ ਆ ਹੁਣ ਭਾਂਡੇ ਹੱਥ 'ਚ ਨੇਗੇ ਇੱਕ ਤਾਂ ਇਹ ਹੁੰਦਾਗਾ ਮੈਂ ਤਾਂ ਕਹਿਣਾ ਜਿਨ੍ਹਾਂ ਨੇ ਬਣਾਇਆ ਉਹ ਵੀ ਨੇਗੇ ਜਿਨ੍ਹਾਂ ਨੇ ਸਾਨੂੰ ਬਣਾਇਆਗਾ ਜਿਨ੍ਹਾਂ ਨੇ ਸਾਨੂੰ ਪਾਣੀ ਲਈ ਤਰਸਾਤਾ ਉਹ ਵੀ ਸਾਡੇ ਵਰਗੇ ਨਹੀਂ ਹੈ ਜੇ ਅਸੀਂ ਆਏ ਅੱਜ ਇਹ ਚੀਜ਼ ਦੇ ਨੌਪਤੇ ਤੇ ਪਹੁੰਚ ਪਹੁੰਚੇ ਆ ਮੇਰਾ ਕੋਈ ਸ਼ੌਂਕ ਨਹੀਂ ਹੈਗਾ ਇਹ ਮਜਬੂਰੀ ਆ ਸਾਡੀ ਇਹ ਅਸੀਂ ਆਪਣੀ ਹਾਲਾਤ ਦਿਖਾ ਰਹਿਆਂਗੇ ਵੀ ਕੁੱਤਿਆਂ ਨੂੰ ਤਾਂ ਅਸੀਂ ਪਾਣੀ ਕਿੱਥੋਂ ਮਰਜੀ ਭਰ ਕੇ ਅਸੀਂ ਪਾ ਦਿੰਨੇ ਆ ਪਰ ਸਾਨੂੰ ਪਾਣੀ ਕੌਣ ਦਊਗਾ ਟੂਟੀਆਂ ਹੈਗੀਆਂ ਨੇ ਪਰ ਟੂਟੀਆਂ 'ਚ ਪਾਣੀ ਨਹੀਂ ਇੱਕ ਪਾਸੇ ਤਾਂ ਨਹਿਰਾਂ ਦੇ ਵਿੱਚੋਂ ਕੱਸੀਆਂ ਦੇ ਵਿੱਚੋਂ ਖੇਤਾਂ ਵਿੱਚ ਪਾਣੀ ਜਾ ਰਿਹਾ ਨਾਲੇ ਅੱਟਾ ਢਾਂਟੇ ਮੋਟਰਾਂ ਚੱਲਦੀਆਂ ਨੇ ਉਹਨਾਂ ਦੀਆਂ ਤੇ ਇੱਥੇ ਟੂਟੀਆਂ ਦੇ ਵਿੱਚ ਨਹੀਂ ਪਾਣੀ ਆ ਰਿਹਾ ਤਿੰਨ ਟਾਈਮਾਂ ਦੇ ਵਿੱਚ ਇੱਕ ਟਾਈਮ ਹੀ ਆਜੇ ਪਾਣੀ ਅਸੀਂ ਕੀ ਦੇ ਲਵੇ ਜਾਈਏ ਬੱਚਿਆਂ ਨੂੰ ਬਜ਼ੁਰਗਾਂ ਨੂੰ ਕਿੰਨੀ ਕੀ ਸਮੱਸਿਆ ਆ ਰਹੀ ਹੈ ਬਜ਼ੁਰਗਾਂ ਨੂੰ ਬੱਚਿਆਂ ਨੂੰ ਛੁੱਟੀਆਂ ਹੋ ਰਹੀਆਂ ਨੇ ਸਕੂਲਾਂ ਦੀਆਂ ਬੱਚੇ ਘਰੇ ਨੇ ਜੇ ਬਾਈ ਚਾਂਸ ਸਵੇਰ ਤੋਂ ਉਹਨਾਂ ਨੂੰ ਸਕੂਲ ਜਾਣਾ ਪਵੇ ਬਿਨਾਂ ਨਾਤੇ ਜਾਣਗੇ ਬਿਨਾਂ ਵਰਦੀਆਂ ਸਾਨੂੰ ਤਾਂ ਸਮਝ ਨਹੀਂ ਆਉਂਦੀ ਅੱਜ ਤਾਂ ਇੰਨੀ ਵੀ ਬੇਨਤੀ ਕਰਤੀ ਰਿਸ਼ਤੇਦਾਰਾਂ ਨੂੰ ਵੀ ਹੱਥ ਜੋੜ ਕੇ ਵੀ ਭਾਈ ਆ ਛੁੱਟੀਆਂ ਜਾਂ ਹੁੰਦੀਆਂ ਨੇਗੀਆਂ ਆਪਦੇ ਆਪ ਦੇ ਘਰੇ ਰਹੋ ਸੰਗਰੂਰ ਨਾ ਆਇਓ ਜੇ ਆਉਂਗੇ ਤਾਂ ਕਮ ਸੇ ਕਮ ਪਾਣੀ ਦਾ ਡੱਬਾ ਭਰ ਲਿਆਓ ਬੇਨਤੀ ਇੰਨੀ ਕਰ ਪਾਣੀ ਦਾ ਕੋਈ ਵੀ ਬਹੁਤ ਜ਼ਿਆਦਾ ਉਸ ਕੋਈ ਪਾਣੀ ਨਹੀਂ ਮਿਲ ਰਿਹਾ ਦੇਖੋ ਜੀ ਗਰਮੀ ਕੱਟੀ ਜਾ ਸਕਦੀ ਹੈਗੀ ਗਰਮੀ ਆਏ ਸਾਲ ਪੈਂਦੀ ਹੈ ਕੱਟੀ ਜਾ ਸਕਦੀ ਹੈ ਜੇ ਪੇਟ ਦੇ ਵਿੱਚ ਪਾਣੀ ਨਹੀਂ ਜਾਊਗਾ 70% ਡਾਕਟਰ ਕਹਿੰਦੇ ਨੇ ਵੀ ਸਾਨੂੰ ਸਰੀਰ ਦੇ ਵਿੱਚ ਪਾਣੀ ਚਾਹੀਦਾ ਉਹ ਕਹਿੰਦੇ ਨੇ 8 ਲੀਟਰ ਪਾਣੀ ਪੀਓ ਸਾਡੇ ਤਾਂ 1 ਲੀਟਰ ਪਾਣੀ ਨਹੀਂ ਆਉਂਦਾ 8 ਲੀਟਰ ਕਿੱਥੋਂ ਪੀਣਾ ਦੱਸੋ ਕਿੱਥੇ ਜਾਈਏ ਮੁੱਲ ਲੈ ਕੇ ਪੀਏ ਜੀ ਆ ਪਿੱਛੇ ਇੱਕ ਦਿਨ ਲਾਈਟ ਬੱਗ ਗਈ ਉਧਰ ਲਾਈਟ ਬੱਗ ਗਈ ਉਧਰ ਟੂਟੀਆਂ ਨਾ ਉਧਰੋ ਕੈਂਪਰਾਂ ਚੋਂ ਪਾਣੀ ਖਤਮ ਹੋ ਗਿਆ ਦੁਕਾਨ ਤੋਂ 20-20 ਰੁਪਏ ਦੀ ਬੋਤਲ ਮੁੱਲ ਲੈ ਕੇ ਪੀਤੀ ਅਸੀਂ ਨੇ ਪਾਣੀ ਮੁੱਲ ਬੋਤਲ ਲੈ ਕੇ ਪੀਤੀ 20-20 ਰੁਪਏ ਦੀ ਜਿਹੜੇ ਗਰੀਬ ਪਰਿਵਾਰ ਨੇ ਕਿੱਥੋਂ ਫੋੜ ਕਰਨ ਕੋਤਨਾ ਗਰੀਬ ਪਰਿਵਾਰ ਹੋ ਜਾਂਦੇ ਨੇ ਇਹ ਕਈ ਨਹਿਰਾਂ ਦੇ ਨਾਲਕੇ ਲੱਗੇ ਨੇ ਜਾਂ ਉਹਨਾਂ ਪਰਾਂ ਕਿਤੋਂ ਕਿਸੇ ਦੇ ਸਵਰਸੀ ਵਾਲ ਲੱਗੇ ਹੋਗਾ ਉਹਨਾਂ ਦੇੋਂ ਪਾਣੀ ਭਰ ਕੇ ਲਿਆਉਂਦੇ ਨੇ ਉਹਨਾਂ ਦੇ ਥੋੜਾ ਬੋਤਾ ਆਪਦਾ ਕੈਂਪਰ ਕੁੰਪਰ ਭਰ ਕੇ ਲਿਆਉਂਦੇ ਨੇ ਉਹ ਵੀ ਕਿੰਨਾ ਚਿਰ ਇੰਨਾ ਕੀ ਕਰਦੇ ਨੇ ਇਹ ਤੋਂ ਬਾਅਦ ਹੋਰ ਕੁਝ ਨਹੀਂ ਜੀ ਸਾਡੇ ਤਾਂ ਕੀ ਮੰਗੀ ਕਰਦੀ ਵੀ ਬਸ ਜਲਦ ਤੋਂ ਜਲ ਸਮੱਸਿਆ ਹੱਲ ਹੋਵੇ ਦੇਖੋ ਜੀ ਸਾਡੀ ਤਾਂ ਮੰਗ ਇਹ ਹੀ ਹੈ ਕਿ ਵੀ ਵੱਧ ਤੋਂ ਵੱਧ ਜਲਦ ਤੋਂ ਜਲਦ ਜਿਹੜਾ ਹੈਗਾ ਸਾਡੇ ਪਾਣੀ ਦਾ ਜਿਹੜਾ ਟੂਬਵਲ ਹੈਗਾ ਉਹਦਾ ਪ੍ਰਬੰਧ ਕੀਤਾ ਜਾਵੇ ਐਨੀ ਕੁ ਬੇਨਤੀ ਹੈਗੀ ਨਹੀਂ ਅਗਰ ਸਾਡੇ ਨਹੀਂ ਕੁਝ ਹੁੰਦਾ ਤਾਂ ਫਿਰ ਸਾਡਾ ਤਾਂ ਇਹ ਨਹੀਂ ਪਤਾ ਜੀ ਮੈਂ ਤਾਂ ਜਾ ਕੇ ਉੱਥੇ ਮਰਨ ਵਰਤ ਤੇ ਬਹਿ ਜਾਊਂਗਾ ਚਾਹੇ ਮੈਂ ਕਮੇ ਦੇ ਦਫ਼ਤਰ ਮੂਰੇ ਬੈਠਾਂ ਤੇ ਸਰਕਾਰਾਂ ਦੇ ਬਾਹਰ ਚ ਬੈਠਾਂ ਪਰ ਬੈਠਾਂਗੇ ਜ਼ਰੂਰ ਅਸੀਂ ਅੱ디 ਕੀ ਨਾਮ ਆਜੀ ਛੋਟਾ ਮੇਰਾ ਨਾਮ ਸ਼ਿੰਦਰਕੌਰ ਜੀ ਕਿਹੜਾ ਮਹੱਲਾ ਜੀ ਇਹ ਜੀਤਨਗਰ ਜੀ ਕਿ ਪਾਣੀ ਦੀ ਸਮੱਸਿਆ ਕਦੋਂ ਤੋਂ ਆ ਰਹੀ ਹੈ ਪਾਣੀ ਦੀ ਸਮੱਸਿਆ ਤਾਂ 2.5 ਸਾਲ ਤੋਂ ਆਂਦੀ ਹੈ ਜੀ ਇਹ ਤਿੰਨ ਦਿਨ ਦੇ ਤਾਂ ਸਾਡੇ ਜਮੇ ਪਰੇਸ਼ਾਨ ਆ ਸੀ ਪਾਣੀ ਬਣੀ ਪਾਣੀ ਜਮਾ ਨਹੀਂ ਆਂਦਾ ਨਾ ਸਵੇਰੇ ਨਾ ਦੁਪਹਿਰੇ ਨਾ ਸ਼ਾਮ ਨੂੰ ਜਦੋਂ ਨਰਿੰਦਰਪੁਰ ਭਰਾਜ ਨੇ ਮਤਲਬ ਕਿ ਐਮਐਲਏ ਨੇ ਵੋਟਾਂ ਪਵਾਉਣੀਆਂ ਸੀਗੀਆਂ ਉਦੋਂ ਸਾਡੀ ਗਲੀ ਦੇ ਵਿੱਚ ਢੇੜੇ ਮਾਰੇ ਸੀ ਵਾਅਦੇ ਕੀਤੇ ਸੀ ਕਿ ਅਸੀਂ ਤੁਹਾਨੂੰ ਪਾਣੀ ਦੀ ਸਮੱਸਿਆ ਦਾ ਹੱਲ ਕਰਕੇ ਦੇਵਾਂਗੇ ਮੁੜ ਕੇ ਉਹ ਭੈਣ ਨੇ ਸਾਡੇ ਕੋਲੇ ਆ ਕੇ ਢੇੜਾ ਨਹੀਂ ਮਾਰਿਆ ਨਾ ਸਾਡੀ ਦੁੱਖ ਸੁੱਖ ਸੁਣਿਆ ਵੀ ਪਾਣੀ ਤੁਹਾਡੇ ਕੋਲ ਆਂਦਾ ਜਾਂ ਨਹੀਂ ਆਂਦਾ ਅਸੀਂ ਤਾਰੇ ਵੀਰ ਨੂੰ ਸ਼ਪਾਰਸ਼ਾ ਕਰਦੇ ਹਾਂ ਕਿ ਵੀਰੇ ਸਾਡੇ ਕੋਲ ਪਾਣੀ ਨਹੀਂ ਹੁੰਦਾ ਅਸੀਂ ਕੀ ਕਰੀਏ ਪਤਾ ਨਹੀਂ ਸਾਨੂੰ ਉਹ ਵਿਚਾਰਾ ਕਿਵੇਂ ਕੈਂਟਰ ਮੰਗਾ ਕੇ ਦਿੰਦਾ ਕਿਵੇਂ ਨਹੀਂ ਕਹਿੰਦਾ ਕਿਹਦੇ ਕੋਲੇ ਉਹ ਹੱਥ ਬੰਨਦਾ ਕਿਹਦੇ ਕੋਲੇ ਉਹ ਨਹੀਂ ਬੰਨਦਾ ਸਾਨੂੰ ਨਹੀਂ ਪਤਾ ਪਰ ਸਾਨੂੰ ਉਹ ਪਾਣੀ ਮੰਗਵਾ ਕੇ ਦਿੰਦਾ ਸਾਨੂੰ ਮਨ ਨਿਰਿੰਦਰ ਕੌਰ ਭਰਾਜ ਕੋਲ ਇਹ ਉਮੀਦ ਨਹੀਂ ਸੀ ਕਿ ਸਾਨੂੰ ਇੱਕ ਕੈਂਟਰੀ ਪਾਣੀ ਦਾ ਮੰਗਾ ਕੇ ਦੇ ਦੇਣਗੇ ਸਾਡੇ ਕੋਲ ਉਹਨਾਂ ਦੀ ਪਾਣੀ ਦੀ ਵੀ ਕੋਈ ਉਹ ਨਹੀਂ ਆ ਸਕਦੀ ਕਿੰਨੀ ਕਿ ਸਮੱਸਿਆ ਆਉਂਦੀ ਅੰਟੀ ਤੁਸੀਂ ਵੀ ਇੱਕ ਔਰਤੋਂ ਖਾਸ ਤੌਰ ਤੇ ਪਾਣੀ ਦੀ ਸਮੱਸਿਆ ਨਾਲ ਔਰਤਾਂ ਨੂੰ ਕਿੰਨੀ ਕੀ ਸਮੱਸਿਆ ਆ ਰਹੀ ਹੈ ਬਾਲੀ ਜ਼ਿਆਦਾ ਹੁੰਦੀ ਹੈ ਜੀ ਔਰਤ ਨੂੰ ਸੜ ਕੇ ਉੱਠਣ ਸਾਰ ਪਹਿਲਾਂ ਆਪਦੇ ਬੰਦਿਆਂ ਨੂੰ ਤੋਰਨਾ ਪੈਂਦਾ ਕੰਮ ਵਾਸਤੇ ਜਦੋਂ ਪਾਣੀ ਨਹੀਂ ਹੋਊਗਾ ਤੱਕ ਬੰਦਿਆਂ ਤੜ ਕੇ ਉੱਠਣ ਸਾਰ ਲੇਡੀਜ਼ ਨੂੰ ਗਾਲਾਂ ਕੱਢਦੇ ਨੇ ਕਿ ਪਾਣੀ ਨਹੀਂ ਭਰ ਕੇ ਰੱਖਿਆ ਜਦੋਂ ਪਾਣੀ ਨਹੀਂ ਹੋਗਾ ਲੇਡੀਜ਼ ਪਾਣੀ ਕਿਵੇਂ ਭਰ ਕੇ ਰੱਖੂਗੀ ਬੱਚੇ ਸਕੂਲੋਂ ਹਲੇ ਛੁੱਟੀਆਂ ਨਹੀਂ ਜੇ ਛੁੱਟੀਆਂ ਨਾ ਹੋਣ ਤਾਂ ਬੱਚੇ ਵੀ ਪਰੇਸ਼ਾਨ ਹੋਣ ਹਲੇ ਤਾਂ ਬੱਚਾ ਨੂੰ ਨਾ ਨਵਾਏ ਜੇ ਤਾਂ ਅੰਦਰ ਬਿਠਾ ਕੇ ਰੱਖਿਆ ਵੀ ਚਲੋ ਕੋਈ ਨਾ ਬੱਚੇ ਅੰਦਰ ਜਦੋਂ ਪਾਣੀ ਆਜੂਗਾ ਨਿਵਾਦਾਂ ਦਾਗਾ ਉਸ ਟਾਈਮ ਤੇ ਸਾਨੂੰ ਬੱਚੇ ਨਮਾਉਣੇ ਪੈਂਦੇ ਨੇ ਕੱਪੜੇ ਧੋਣੇ ਪੈਂਦੇ ਨੇ ਦੱਸੋ ਅਸੀਂ ਇੰਨਾ ਕਿਵੇਂ ਸਾਰਾਂ ਗਰਮੀ ਦਾ ਮਹੀਨਾ ਗਰਮੀ ਇੰਨੀ ਜ਼ਿਆਦਾ ਪੈਂਦੀ ਹੈ ਗਰਮੀ ਬਣੀਓ ਪਰੇਸ਼ਾਨ ਹੋਏ ਪਿਆ ਸੀ ਕਹਿ ਸਕਦੇ ਇਸ ਮੁਸ਼ਕਿਲ ਸਮੇਂ ਚ ਜਿਹੜੇ ਤਾਰਾ ਸਮਾਸਥੀ ਨੇ ਉਹ ਮਸੀਹਾ ਬਣ ਕੇ ਆਇਆ ਨਹੀਂ ਤੁਹਾਡੇ ਲਈ ਹਾਂਜੀ ਬਿਲਕੁਲ ਮਸੀਹਾ ਬਣ ਕੇ ਆਇਆ ਨਹੀਂ ਜੀ ਸਾਡਾ ਭਰਾ ਉਹ ਸਾਡੇ ਵਾਸਤੇ ਉਹ ਮਸੀਹਾ ਹੀ ਆ ਜਿਹੜਾ ਸਾਡੇ ਹ ਮਸਫਲਾਂ ਦਾ ਹੱਲ ਕਰਦਾ ਸਾਨੂੰ ਪਾਣੀ ਮੰਗਾ ਕੇ ਦਿੰਦਾ ਸਾਨੂੰ ਨਹੀਂ ਪਤਾ ਉਹ ਕਿੱਥੋਂ ਵਿਚਾਰਾ ਹੱਲ ਕਰਦਾ ਕਿਵੇਂ ਕਰਦਾ ਸਾਨੂੰ ਨਹੀਂ ਪਤਾ ਮੁੱਲ ਮੰਗਾ ਕੇ ਦਿੰਦਾ ਕਿਵੇਂ ਕਰਕੇ ਦਿੰਦਾ ਸਾਨੂੰ ਕੈਂਟਰ ਪਾਣੀ ਦਾ ਮੰਗਾ ਕੇ ਦਿੰਦਾ ਅਸੀਂ ਆਪਣੇ ਪਾਣੀ ਭਰ ਕੇ ਆਪਣੇ ਬੱਚੇ ਨਿਮਾਣੇ ਆ ਤੁਸੀਂ ਕੀ ਮੰਗ ਕਰਦੇ ਹੋ ਕਿ ਕਿਉਂਕਿ ਪੱਤ ਜਿਹੜੀ ਇਹ ਸਮੱਸਿਆ ਜਲਦ ਤੋਂ ਜਲਦ ਹੱਲ ਹੋਣੀ ਚਾਹੀਦੀ ਹੈ ਹਾਂਜੀ ਬਿਲਕੁਲ ਹੱਲ ਹੋਣੀ ਚਾਹੀਦੀ ਹੈ ਪੈਨ ਪ੍ਰਾਜ ਨੂੰ ਸਾਡੇ ਸੋਚ ਇਹ ਸਮੱਸਿਆ ਦਾ ਹੱਲ ਕਰਕੇ ਦੇਣਾ ਚਾਹੀਦਾ ਜਦੋਂ ਉਹ ਇੱਕ ਲੇਡੀਜ਼ ਆ ਲੇਡੀਜ਼ ਦਾ ਦੁੱਖ ਸੁੱਖ ਉਹਨੂੰ ਸਮਝਣਾ ਚਾਹੀਦਾ ਕਿ ਲੇਡੀਜ਼ ਨੂੰ ਪਾਣੀ ਦੀ ਕਿੰਨੀ ਜ਼ਰੂਰਤ ਹੈ ਸੋ ਦੋਸਤੋ ਤੁਸੀਂ ਦੇਖਿਆ ਕਿ ਪੰਜਾਬ ਦੇ ਹਾਲਾਤ ਰਾਜਸਥਾਨ ਵਰਗੇ ਬਣਦੇ ਜਾ ਰਹੇ ਨੇ ਜਿੱਥੇ ਲੋਕ ਬੂੰਦ ਬੂੰਦ ਨੂੰ ਤਰਸ ਰਹੇ ਨੇ ਸੋ ਪੰਜਾਬੀਓ ਹਜੇ ਵੀ ਮੌਕਾ ਹੈ ਜੇਕਰ ਨਾ ਸੰਭਲੇ ਤਾਂ ਆਉਣ ਵਾਲਾ ਸਮਾਂ ਬਹੁਤ ਹੀ ਭਿਆਨਕ ਹੈ ਹਕੀਕੀ ਟੀਵੀ ਪੰਜਾਬੀ ਲਈ ਸੰਗਰੂਰ ਤੋਂ ਅਨਿਲ ਜੈਨਦੀ ਰਿਪੋਰਟ